ਲੋ ਜੀ, ਕਰਹਾਲੀ ਸਾਹਿਬ ਤੋਂ ਅਸੀਂ ਆ ਗਏ ਸੀ, ਹੁਣ ਜਾਣਦੇ ਆ ਘਰ ਵੱਲ। ਹੁਣ ਆ ਜਾਂਦਾ ਪਿਆ ਰੋਡ ਸਿੱਧਾ ਸਮਾਣੇ। ਅਸੀਂ ਮੁੜ ਜਾਣਾ ਬੀਪੁਰ ਤੋਂ ਸਾਡੇ ਪਿੰਡ ਵੱਲ ਨੂੰ। ਹੁਣ ਤੇ ਆ ਵੀ ਰੋਡ ਵਧੀਆ ਬਣ ਗਿਆ। ਇਹ ਸਿੱਧਾ ਜਾਂਦਾ ਜੀ ਪਟਿਆਲੇ, ਕਰਹਾਲੀ ਸਾਹਿਬ ਤੇ ਡਕਾਲਾ ਸਿੱਧਾ ਪਟਿਆਲਾ। ਕਣਕਾਂ ਵੀ ਤਿਆਰ ਨੇ ਹੁਣ, ਦਸ ਦਿਨ ਤੱਕ ਚੱਲ ਪੈਣਗੀਆਂ ਮਸ਼ੀਨਾਂ, ਫਿਰ ਕਰਾਵਾਂਗੇ ਫਰ ਫਰ। ਜੇ ਕਿਸੇ ਭਰਾ ਨੇ ਸਕੂਟਰੀ ਲੈਣੀ ਵੀ ਏ,
ਇਹ ਤੋਂ ਬਾਅਦ ਆਪਾਂ ਨਵੇਂ ਕੰਪਨੀ ਦੀ ਵਗ ਚੱਲਾਂਗੇ।
ਘਰ ਵਾਸਤੇ ਤਾਂ ਸਹੀ ਹੈ, ਲੋਕਲ ਚਲਾਉਣ ਵਾਸਤੇ। ਜੇ ਆਪਾਂ ਸੋਚੀਏ ਵੀ ਇਹਨੂੰ ਦੂਰ ਕਿਤੇ ਲੰਬੇ ਸਫ਼ਰ ਤੇ ਲੈ ਜਾਈਏ, ਫਿਰ ਵੀਰੇ ਹੱਲ ਕਰਕੇ ਜਾਇਓ, ਪੈਦਲ ਹੀ ਆਉਣਾ ਪੈਂਦਾ ਜੀ। ਸਾਡੇ ਨਾਲ ਇੱਕ ਵਾਰੀ ਹੋ ਚੁੱਕਿਆ ਪਹਿਲੇ ਦਿਨ ਹੀ, ਜਦੋਂ ਨਵੀਂ ਨਵੀਂ ਲਈ ਸੀ ਇਹ। ਬਾਕੀ ਵੈਸੇ ਨਜ਼ਾਰਾ ਲੋਕਲ ਲੋਕਲ ਤੇ, ਜਾਂ ਕਿਸੇ ਨੇ ਚਾਰ ਪੰਜ ਕਿਲੋਮੀਟਰ ਦੇ ਏਰੀਏ 'ਚ ਜਾਣਾ ਹੈ, ਜੋਬ ਜੂਬ ਲੱਗਾ ਹੈ, ਐਵੇਂ ਨਜ਼ਾਰਾ ਹੈ। ਲਓ ਜੀ, ਆਪਾਂ ਆ ਗਏ ਹਾਂ ਕਰਹਾਲੀ ਸਾਹਿਬ।
ਦਿਖਾਉਂਦੇ ਆ ਕਿਸੇ।
ਆ ਕਰਹਾਲੀ ਸਾਹਿਬ ਦੀ ਐਂਟਰੀ ਆ ਗਈ ਹੈ। ਸਾਨੂੰ ਪੈ ਜਾਂਦਾ ਪੰਦਰਾਂ ਕਿਲੋਮੀਟਰ ਪੈਂਦਾ ਸਾਡੇ ਪਿੰਡ ਤੋਂ ਕਰਹਾਲੀ ਸਾਹਿਬ। ਆ ਗਿਆ ਜੇ ਕਰਹਾਲੀ ਸਾਹਿਬ ਦਾ ਬਾਜ਼ਾਰ, ਛੋਟਾ ਜਿਹਾ ਬਾਜ਼ਾਰ। ਸਿੱਧਾ ਜਾ ਕੇ ਆਉਣਾ ਕਰਹਾਲੀ ਸਾਹਿਬ।
ਆ ਰਿਹਾ ਓਏ, ਤੂੰ ਇਹਨੂੰ ਪੁੱਛ ਕਲੋਜ਼ ਭੈਣ।
ਸਿਮ ਵਾਲਾ ਸਾਡੀ ਸਿਮ ਤੇ ਫਾਈਵ ਜੀ ਨਹੀਂ ਚੱਲਦਾ ਪਿਆ। ਇਕਵੰਜਾ ਵਾਲਾ ਰਿਚਾਰਜ ਵੀ ਕਰ ਲਿਆ। ਪੁੱਛ ਗਿਆ ਵਾਂ, ਸਾਡਾ ਹੱਲ ਹੀ ਨਹੀਂ ਹੋਇਆ ਹੈਗਾ ਸਿਮ ਵਾਲਾ, ਪਤਾ ਨਹੀਂ ਕੀ ਪ੍ਰੋਬਲਮ ਹੈ ਸਿਮ 'ਚ, ਫਾਈਵ ਜੀ ਨਹੀਂ ਚੱਲਣ ਦਿਆ। ਲੋ ਜੀ, ਅਸੀਂ ਪਹੁੰਚ ਗਏ ਹੁਣ ਦੁਕਾਨ ਤੋਂ ਕਰਾ ਕੇ ਸੈਟਿੰਗ ਜੀ ਫੋਨ ਦੀ, ਪਹੁੰਚ ਗਏ ਆਪਾਂ ਕਰਹਾਲੀ ਸਾਹਿਬ ਦੇ ਗੇਟ ਤੇ। ਆਹ ਕਾਲਜ ਆ ਗਿਆ, ਗਰਲ ਕਾਲਜ। ਸਾਹਮਣੇ ਆ ਗਈਆਂ ਦੁਕਾਨਾਂ।
ਲੈ ਵੀ ਮਿੱਤਰਾ, ਕਾਫੀ ਭੀੜ ਹੈ ਨਾ ਅੱਜ ਤੇ। ਹੁਣ ਤੇ ਫਿਰ ਵੀ ਰਸ਼ ਘਟ ਗਿਆ ਹੈ, ਸਵੇਰੇ ਜ਼ਿਆਦਾ ਹੁੰਦੀ ਹੈ।
ਬਲੱਡ ਡੋਨੇਟ ਦਾ ਵੀ ਉਹ ਲੱਗਾ ਕੈਂਪ।
ਫੇਰ ਪਾਈ ਵਾਰ ਲੱਗਦਾ ਜੀ।
ਆਇਆ ਤਾਂ
ਹੂੰ ਆਏ ਐਤਵਾਰ ਪੱਕਾ ਹੈ ਤੇ ਵਧੀਆ ਹੈ। ਲੋ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਆ।
ਤੇ ਉਰੀ ਪਰਚੀ ਕੱਟਣ ਲੱਗ ਗਏ।
ਚੱਲ ਵੀ ਦਿਓ ਬਈ ਪਰਚੀ।
ਕਿੱਥੇ ਲਾਈਏ? ਉਰੀ ਲਾਈਏ।
ਉਹ ਜਾਣ ਦੋ ਅੱਗੇ ਛਾਂ ਚ, ਉਹ ਸਾਹਮਣੇ। ਲੋ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਆ,
ਉਹ ਅੱਗੇ ਹੋਰ।
ਮੱਥਾ ਟੇਕਦੇ ਆ ਜੀ ਹੁਣ। ਲੈ ਵੀ ਬੰਨ ਰੁਮਾਲ। ਲੋ ਜੀ, ਮੱਥਾ ਟੇਕ ਲਿਆ, ਵਧੀਆ ਦਰਸ਼ਨ ਹੋ ਗਏ ਨੇ ਜੀ। ਹੁਣ ਚੱਲਦੇ ਆਂ ਪਿੰਡ ਨੂੰ। ਆ ਜੀ, ਚੱਪਲਾਂ ਜਮਾ ਕਰਾਉਂਦੇ ਆ ਹੁਣ ਇੱਥੇ।
ਕੀ ਮਾਰ ਚਲਾ। ਇਕੱਠੇ ਹੀ ਜਾਣਾ।
ਹਾਂਜੀ।
ਉੱਥੇ ਰੱਖ।
ਜਾ ਪਈਆਂ।
ਹਾਂ, ਆਏ ਵੀ ਹੈ। ਚੱਲ ਵੀ ਹੱਥ ਧੋਈਏ।
ਮਿਲੇਗਾ ਕਿੱਥੇ?
ਬਾਈ ਨੇ ਤਾਂ ਕਰਨਾ ਇਸ਼ਨਾਨ, ਆਪਾਂ ਪੰਜ ਇਸ਼ਨਾਨਾਂ ਕਰਾਂਗੇ। ਚਲੋ ਮਿਲਦੇ ਆ ਜੀ, ਇਸ਼ਨਾਨ ਕਰ ਲਈਏ ਨਾ, ਇੱਥੇ ਛਕਣੇ ਆ ਲੰਗਰ। ਲੋ ਜੀ, ਹੁਣ ਛਕ ਲਈਏ ਲੰਗਰ। ਲੰਗਰ ਛਕ ਕੇ ਫਿਰ ਚੱਲੇ ਪੰਨੇ ਆ ਪਿੰਡ ਨੂੰ। ਬਹੁਤ ਜ਼ਿਆਦਾ।
ਇਕੱਠਾ ਕਰਕੇ ਲਿਆਉਣਾ ਸਾਰਾ ਸਮਾਨ। ਇੱਥੇ ਮੈਨੂੰ ਲੱਗਦਾ ਆਪਦੀ ਸ਼ਰਧਾ ਨਾਲ ਲੈ ਕੇ ਜਾਂਦਾ ਵਾ।
ਹਾਂ ਹਾਂ, ਇੱਥੇ ਤਾਂ ਆਪਣੀ ਮਰਜ਼ੀ ਨਾਲ।
ਠੀਕ ਹੈ, ਜੋੜਾ ਕਰ ਜਮਾ ਕਰਾਓ।
ਰੱਖੋ ਸਕੂਟਰੀ 'ਚ ਸਮਾਨ। ਖੜਿਆ ਸਾਡੇ ਵਾਲਾ ਜਹਾਜ਼।